ਕੇਦਾਰਨਾਥ ਧਾਮ ਤੋਂ ਚਾਰ ਕਿਲੋਮੀਟਰ ਉੱਪਰ ਗਾਂਧੀ ਸਰੋਵਰ ਨੇੜੇ ਅੱਜ ਸਵੇਰੇ ਵੱਡੇ ਪੱਧਰ ਤੇ ਬਰਫ਼ ਦੇ ਤੋਦੇ ਡਿੱਗੇ, ਪਰ ਕਿਸੇ ਤਰ੍ਹਾਂ ਦੇ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਰਿਹਾ। ਇਹ ਜਾਣਕਾਰੀ ਜ਼ਿਲ੍ਹਾ ਅਧਿਕਾਰੀਆਂ ਨੇ ਦਿੱਤੀ। ਕੇਦਾਰਨਾਥ ਮੰਦਿਰ ਦੇ ਦਰਸ਼ਨ ਕਰਨ ਲਈ ਪੁੱਜੇ ਸ਼ਰਧਾਲੂਆਂ ਨੇ ਇਸ ਘਟਨਾ ਦੀਆਂ ਤਸਵੀਰਾਂ ਖਿੱਚੀਆਂ, ਜੋ ਸਵੇਰੇ ਪੰਜ ਵਜੇ ਦੇ ਨੇੜੇ ਵਾਪਰੀ। ਉੱਤਰਾਖੰਡ ਦੇ ਵਿੱਚ ਯਮਨੋਤਰੀ, ਗੰਗੋਤਰੀ, ਕੇਦਾਰਨਾਥ ਤੇ ਬਦਰੀਨਾਥ ਆਧਾਰਿਤ ਤਿੰਨ ਧਾਮ ਯਾਤਰਾ ਅਜੇ ਵੀ ਜਾਰੀ ਹੋਣ ਕਾਰਨ ਕੇਦਾਰਨਾਥ ਮੰਦਿਰ 'ਚ ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚ ਰਹੇ ਨੇ। ਇਸ ਘਟਨਾ ਦੌਰਾਨ ਬਰਫ਼ ਦਾ ਵੱਡਾ ਹਿੱਸਾ ਤੇਜ਼ੀ ਨਾਲ ਪਹਾੜ ਤੋਂ ਤਿਲਕਦਾ ਹੋਇਆ ਦਿਖਾਈ ਦਿੱਤਾ ਅਤੇ ਇੱਕ ਡੂੰਘੀ ਖੱਡ ਦੇ ਵਿੱਚ ਡਿੱਗ ਕੇ ਰੁਕ ਗਿਆ। ਰੁਦਰਪ੍ਰਯਾਗ ਜ਼ਿਲ੍ਹੇ ਦੇ ਆਫਤ ਪ੍ਰਬੰਧਨ ਅਧਿਕਾਰੀ ਨੇ ਕਿਹਾ ਕਿ ਇਸ ਘਟਨਾ 'ਚ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਅਤੇ ਕੇਦਾਰਨਾਥ ਘਾਟੀ ਸਮੇਤ ਸਾਰਾ ਇਲਾਕਾ ਸੁਰੱਖਿਅਤ ਹੈ। ਇਸ ਇਲਾਕੇ 'ਚ ਬਰਫ਼ ਦੇ ਤੋਦੇ ਡਿੱਗਣਾ ਇੱਕ ਆਮ ਕੁਦਰਤੀ ਘਟਨਾ ਹੈ। ਗੜਵਾਲ ਮੰਡਲ ਵਿਕਾਸ ਕਾਰਪੋਰੇਸ਼ਨ ਦੇ ਮੁਲਾਜ਼ਮ ਨੇ ਇਹ ਦੱਸਿਆ। ਮੌਕੇ ਤੇ ਹਾਜ਼ਰ ਸ਼ਰਧਾਲੂਆਂ ਨੇ ਪੰਜ ਮਿੰਟ ਤੱਕ ਵਾਪਰੀ ਇੱਕ ਘਟਨਾ ਦੇਖੀ ਅਤੇ ਇਸ ਦੀ ਵੀਡੀਓ ਵੀ ਬਣਾਈ। ਇਸ ਤੋਂ ਪਹਿਲਾਂ ਅੱਠ ਜੂਨ ਨੂੰ ਚੌਰਾਬਾੜੀ ਦੇ ਬਰਫ਼ ਦੇ ਵਿੱਚ ਤੋਦੇ ਦੀਆਂ ਡਿੱਗਣ ਦੀਆਂ ਘਟਨਾਵਾਂ ਵਾਪਰੀਆਂ ਸਨ। ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਰਹੀ। ਸਤੰਬਰ ਅਤੇ ਅਕਤੂਬਰ ਦੋ ਹਜ਼ਾਰ ਬਾਈ 'ਚ ਵੀ ਇੱਥੇ ਤਿੰਨ ਵਾਰ ਬਰਫ਼ ਦੇ ਤੋਦੇ ਡਿੱਗੇ ਸਨ। ਤਾਂ ਉੱਥੇ ਹੀ ਦੋ ਹਜ਼ਾਰ ਤੇਈ 'ਚ ਮਈ ਅਤੇ ਜੂਨ ਵਿੱਚ ਚੌਰਾਬਾੜੀ ਨੇੜੇ ਪੰਜ ਵਾਰ ਅਜਿਹੀਆਂ ਘਟਨਾਵਾਂ ਵਾਪਰੀਆਂ ਸਨ। ਉਸ ਸਮੇਂ ਭੂ ਵਿਗਿਆਨੀਆਂ ਨੇ ਇਸ ਇਲਾਕੇ ਦਾ ਜ਼ਮੀਨੀ ਅਤੇ ਹਵਾਈ ਸਰਵੇਖਣ ਵੀ ਕੀਤਾ ਸੀ।